ਇੱਕ ਵਿਅਕਤੀ ਬਹੁਤ ਦਿਨਾਂ ਤੋਂ ਪਰੇਸ਼ਾਨ ਸੀ, ਜਿਸ ਦੇ ਕਾਰਨ ਉਸ ਦਾ ਸੁਭਾਅ ਚਿੜਚਿੜਾ ਹੋ ਗਿਆ ਸੀ। ਉਹ ਗੱਲ-ਗੱਲ ਤੇ ਗੁੱਸਾ ਕਰਨ ਲੱਗਿਆ। ਉਸ ਦੀ ਪਰੇਸ਼ਾਨੀ ਇਹ ਸੀ ਕਿ ਘਰ ਦੇ ਸਾਰੇ ਖਰਚ ਉਸ ਉੱਪਰ ਸਨ, ਪਰਿਵਾਰ ਦੀ ਪੂਰੀ ਜ਼ਿੰਮੇਵਾਰੀ ਸੀ। ਨੌਕਰੀ ਵੀ ਕਰਦਾ ਸੀ, ਪਰ ਉਸ ਨੂੰ ਲੱਗਦਾ ਸੀ ਕਿ ਉਸ ਦੀ ਤਨਖਾਹ ਬਹੁਤ ਘੱਟ ਆ। ਕਿਤੇ ਆਉਣ ਜਾਣ ਦਾ ਖਰਚ, ਦੁੱਖ ਸੁੱਖ ਦਾ ਖਰਚ, ਹਰ ਤਰ੍ਹਾਂ ਦਾ ਖਰਚ ਉਸ ਨੂੰ ਹੀ ਉਠਾਉਣਾ ਪੈਂਦਾ। ਇਹੀ ਗੱਲ ਉਹਨੂੰ ਵਾਰ-ਵਾਰ ਪਰੇਸ਼ਾਨ ਕਰਦੀ। ਇਹੀ ਗੱਲਾਂ ਨੂੰ ਸੋਚ-ਸੋਚ ਕੇ ਉਹ ਪਰੇਸ਼ਾਨ ਰਹਿੰਦਾ ਤੇ ਪਰੇਸ਼ਾਨ ਹੋਣ ਦੇ ਕਾਰਨ ਉਸ ਦੇ ਘਰ ਵਿੱਚ ਕਲੇਸ਼ ਰਹਿੰਦਾ। ਕਦੀ ਘਰ ਵਾਲੀ ਨਾਲ ਝਗੜਾ, ਕਦੀ ਮਾਂ-ਪਿਓ ਦੇ ਨਾਲ, ਕਦੀ ਬੱਚਿਆਂ ਉੱਪਰ ਬੇਵਜ੍ਹਾ ਗੁੱਸਾ ਹੋ ਜਾਂਦਾ। ਇੱਕ ਦਿਨ ਉਹ ਪਰੇਸ਼ਾਨੀ ਵਿੱਚ ਬੈਠਾ ਸੀ ਕਿ ਉਸ ਦਾ ਪੁੱਤਰ ਉਸ ਕੋਲ ਆਇਆ ਤੇ ਕਹਿਣ ਲੱਗਾ, ਪਾਪਾ, ਮੇਰੇ ਸਕੂਲ ਦਾ ਕੰਮ ਕਰਵਾ ਦਿਓ, ਮੈਨੂੰ ਹੋਮਵਰਕ ਮਿਲਿਆ ਵਾ। ਉਸਨੇ ਬੱਚੇ ਨੂੰ ਬਹੁਤ ਝਿੜਕਿਆ ਤੇ ਉੱਥੋਂ ਜਾਣ ਲਈ ਕਿਹਾ। ਬੱਚਾ ਚਲੇ ਗਿਆ, ਪਰ ਕੁਝ ਦੇਰ ਬਾਅਦ ਜਦੋਂ ਉਸ ਆਦਮੀ ਦਾ ਗੁੱਸਾ ਸ਼ਾਂਤ ਹੋਇਆ ਤਾਂ ਉਹ ਆਪਣੇ ਬੇਟੇ ਕੋਲ ਉਸਦੇ ਕਮਰੇ ਵਿੱਚ ਗਿਆ। ਉਸਨੇ ਦੇਖਿਆ ਕਿ ਉਸਦਾ ਬੇਟਾ ਸੌਂ ਚੁੱਕਾ ਸੀ ਤੇ ਉਸਦੇ ਹੱਥ ਵਿੱਚ ਹੋਮਵਰਕ ਦੀ ਕਾਪੀ ਸੀ। ਉਸਨੇ ਬੇਟੇ ਦੇ ਹੱਥ ਵਿੱਚੋਂ ਹੌਲੀ ਜਿਹੀ ਕਾਪੀ ਲਈ ਤੇ ਕਾਪੀ ਖੋਲ੍ਹ ਕੇ ਪੜ੍ਹਨ ਲੱਗਾ ਤੇ ਉਸਦੀ ਨਜ਼ਰ ਹੋਮਵਰਕ ਦੇ ਟਾਈਟਲ ਤੇ ਪਈ। ਟਾਈਟਲ ਸੀ ਕਿ ਉਹ ਚੀਜ਼ਾਂ ਜਿਹੜੀਆਂ ਸ਼ੁਰੂ ਵਿੱਚ ਚੰਗੀਆਂ ਨਹੀਂ ਲੱਗਦੀਆਂ ਪਰ ਬਾਅਦ ਵਿੱਚ ਚੰਗੀਆਂ ਲੱਗਦੀਆਂ ਹਨ। ਇਸ ਟਾਈਟਲ ਤੇ ਬੱਚੇ ਨੇ ਇੱਕ ਪੈਰਾ ਲਿਖਣਾ ਸੀ, ਜੋ ਕਿ ਉਹ ਬੱਚਾ ਲਿਖ ਚੁੱਕਿਆ ਸੀ। ਪਿਤਾ ਬੜੇ ਧਿਆਨ ਨਾਲ ਬੱਚੇ ਵੱਲੋਂ ਲਿਖਿਆ ਪੈਰਾ ਪੜ੍ਹਨ ਲੱਗਾ। ਬੱਚੇ ਨੇ ਲਿਖਿਆ ਸੀ, ਮੈਂ ਆਪਣੇ ਫਾਈਨਲ ਪੇਪਰਾਂ ਦਾ ਧੰਨਵਾਦ ਕਰਦਾ। ਪਹਿਲਾਂ ਤਾਂ ਇਹ ਵੇ ਕਿ ਮੈਨੂੰ ਇਹ ਪੇਪਰ ਬਿਲਕੁਲ ਚੰਗੇ ਨਹੀਂ ਲੱਗਦੇ, ਪਰ ਇਹਨਾਂ ਵਿੱਚ ਉਹਨਾਂ ਤੋਂ ਬਾਅਦ ਜਦੋਂ ਮੈਨੂੰ ਪੇਪਰ ਮੇਰੇ ਹੋ ਜਾਂਦੇ ਆ, ਮੈਨੂੰ ਸਕੂਲ ਦੀਆਂ ਛੁੱਟੀਆਂ ਜਿਹੜੀਆਂ ਹੋ ਜਾਂਦੀਆਂ, ਪਰ ਇਹਨਾਂ ਤੋਂ ਬਾਅਦ ਮੈਨੂੰ ਸਕੂਲ ਦੀਆਂ ਜਿਹੜੀਆਂ ਛੁੱਟੀਆਂ ਹੋ ਜਾਂਦੀਆਂ ਵਾ, ਉਹ ਮੈਨੂੰ ਬਹੁਤ ਚੰਗੀਆਂ ਲੱਗਦੀਆਂ। ਦੂਜੇ ਨੰਬਰ ਤੇ ਬੱਚੇ ਨੇ ਲਿਖਿਆ ਕਿ ਮੈਂ ਆਪਣੇ ਬੇਸੁਆਦ ਤੇ ਕੌੜੀਆਂ ਦਵਾਈਆਂ ਦਾ ਧੰਨਵਾਦ ਕਰਦਾ, ਕਿਉਂਕਿ ਸ਼ੁਰੂ ਵਿੱਚ ਮੈਨੂੰ ਇਹ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ, ਪਰ ਮੈਨੂੰ ਇਹ ਮੇਰੀ ਬਿਮਾਰੀ ਤੋਂ ਠੀਕ ਕਰ ਦਿੰਦੀਆਂ। ਤੇ ਬੱਚੇ ਨੇ ਤੀਜੇ ਨੰਬਰ ਤੇ ਲਿਖਿਆ, ਮੈਨੂੰ ਸਵੇਰੇ ਸਵੇਰੇ ਜਗਾਉਣ ਵਾਲੀ ਅਲਾਰਮ ਘੜੀ ਦਾ ਮੈਂ ਬਹੁਤ ਧੰਨਵਾਦ ਕਰਦਾ। ਇਹ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਪਰ ਇਸ ਦੇ ਕਾਰਨ ਮੈਂ ਆਪਣਾ ਸਾਰਾ ਕੰਮ ਟਾਈਮ ਨਾਲ ਕਰਦਾ ਹਾਂ ਤੇ ਸਕੂਲ ਵੀ ਟਾਈਮ ਨਾਲ ਮੈਂ ਜਾਂਦਾ ਹਾਂ। ਫਿਰ ਬੱਚੇ ਨੇ ਲਿਖਿਆ, ਮੈਂ ਪਰਮਾਤਮਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬਹੁਤ ਚੰਗੇ ਪਾਪਾ ਦਿੱਤੇ ਆ। ਮੈਨੂੰ ਉਹਨਾਂ ਦੀਆਂ ਝਿੜਕਾਂ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ, ਪਰ ਉਹ ਮੈਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਆ ਕੇ ਦਿੰਦੇ ਹਨ, ਬਹੁਤ ਸਾਰੇ ਖਿਡੌਣੇ ਲਿਆ ਕੇ ਦਿੰਦੇ ਹਨ, ਮੈਨੂੰ ਘੁਮਾਉਣ ਵਾਸਤੇ ਬਾਹਰ ਲੈ ਕੇ ਜਾਂਦੇ ਹਨ। ਮੈਂ ਬਹੁਤ ਖੁਸ਼ ਹੁੰਦਾ ਹਾਂ ਕਿਉਂਕਿ ਮੇਰੇ ਕੋਲ ਪਾਪਾ ਹਨ ਤੇ ਮੇਰੇ ਦੋਸਤ ਰਾਜ ਕੋਲ ਤੇ ਪਾਪਾ ਵੀ ਨਹੀਂ ਹਨ। ਬੱਚੇ ਦੇ ਹੋਮਵਰਕ ਦਾ ਪੈਰਾ ਪੜ੍ਹਨ ਤੋਂ ਬਾਅਦ ਉਸਦੇ ਪਿਤਾ ਨੂੰ ਇੰਝ ਲੱਗਾ ਜਿਵੇਂ ਉਹ ਕਿਸੇ ਗਹਿਰੀ ਨੀਂਦ ਤੋਂ ਜਾਗਿਆ ਹੋਵੇ। ਉਸਦੀ ਸੋਚ ਬਦਲ ਗਈ।
ਬੱਚੇ ਦੀਆਂ ਲਿਖੀਆਂ ਗੱਲਾਂ ਉਸ ਦੇ ਦਿਮਾਗ ਵਿੱਚ ਵਾਰ-ਵਾਰ ਘੁੰਮਣ ਲੱਗੀਆਂ। ਖਾਸ ਕਰਕੇ ਅਖੀਰ ਵਾਲੀ ਗੱਲ ਨੇ ਤਾਂ ਉਸ ਦੀ ਨੀਂਦ ਹੀ ਉਡਾ ਦਿੱਤੀ। ਫਿਰ ਉਹ ਆਦਮੀ ਸ਼ਾਂਤ ਹੋ ਕੇ ਬੈਠ ਗਿਆ ਤੇ ਉਸਨੇ ਆਪਣੀਆਂ ਪਰੇਸ਼ਾਨੀਆਂ ਬਾਰੇ ਲਿਖਣਾ ਸ਼ੁਰੂ ਕੀਤਾ। ਉਸਨੇ ਆਪਣੀ ਪਹਿਲੀ ਪਰੇਸ਼ਾਨੀ ਬਾਰੇ ਲਿਖਿਆ, ਮੈਨੂੰ ਘਰ ਦੇ ਸਾਰੇ ਖਰਚ ਕਰਨੇ ਪੈਂਦੇ ਹਨ। ਇਸ ਦਾ ਮਤਲਬ ਹੈ ਕਿ ਮੇਰੇ ਕੋਲ ਘਰ ਹੈ। ਪਰਮਾਤਮਾ ਦੀ ਕਿਰਪਾ ਨਾਲ ਮੈਂ ਨਾ ਲੋਕਾਂ ਤੋਂ ਕਈ ਗੁਣਾ ਬਿਹਤਰ ਸਥਿਤੀ ਵਿੱਚ ਹਾਂ ਤੇ ਜਿਨ੍ਹਾਂ ਕੋਲ ਘਰ ਵੀ ਨਹੀਂ ਆ। ਦੂਜੀ ਸਮੱਸਿਆ ਵਿੱਚ ਉਹਨੇ ਲਿਖਿਆ ਕਿ ਮੈਨੂੰ ਪਰਿਵਾਰ ਦੇ ਖਰਚੇ ਉਠਾਉਣੇ ਪੈਂਦੇ ਹਨ। ਇਸ ਦਾ ਮਤਲਬ ਆ ਕਿ ਮੇਰੇ ਕੋਲ ਪਰਿਵਾਰ ਆ, ਪਰਮਾਤਮਾ ਦੀ ਕਿਰਪਾ ਨਾਲ ਸੋਹਣਾ ਪਰਿਵਾਰ ਆ। ਮੈਂ ਉਹਨਾਂ ਲੋਕਾਂ ਤੋਂ ਜ਼ਿਆਦਾ ਖੁਸ਼ ਨਸੀਬ ਹਾਂ ਜਿਨ੍ਹਾਂ ਦਾ ਪਰਿਵਾਰ ਹੀ ਨਹੀਂ ਹੈਗਾ, ਉਹ ਦੁਨੀਆ ਵਿੱਚ ਬਿਲਕੁਲ ਇਕੱਲੇ ਰਹਿੰਦੇ ਆ। ਤੀਜੀ ਪਰੇਸ਼ਾਨੀ ਉਸਨੇ ਲਿਖੀ, ਮੈਂ ਨੌਕਰੀ ਕਰਦਾ ਹਾਂ, ਬੇਸ਼ੱਕ ਮੇਰੀ ਸੈਲਰੀ ਘੱਟ ਆ, ਪਰ ਪਰਮਾਤਮਾ ਦੀ ਕਿਰਪਾ ਨਾਲ ਮੈਂ ਉਹਨਾਂ ਲੋਕਾਂ ਤੋਂ ਕਈ ਗੁਣਾ ਕਿਸਮਤ ਵਾਲਾ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ, ਜਿਨ੍ਹਾਂ ਕੋਲ ਕਰਨ ਨੂੰ ਕੰਮ ਹੀ ਨਹੀਂ ਹੁੰਦਾ। ਫਿਰ ਉਸਨੇ ਪਰਮਾਤਮਾ ਦਾ ਧੰਨਵਾਦ ਕੀਤਾ ਤੇ ਕਿਹਾ, ਹੇ ਵਾਹਿਗੁਰੂ ਜੀ, ਤੇਰੀ ਕਿਰਪਾ ਹੈ, ਤੂੰ ਮੈਨੂੰ ਤੰਦਰੁਸਤੀ ਬਖਸ਼ੀ ਏ, ਪੂਰਾ ਸਰੀਰ ਮੇਰਾ ਸਹੀ ਸਲਾਮਤ ਏ, ਕਿਉਂਕਿ ਦੁਨੀਆ ਵਿੱਚ ਬਹੁਤ ਦੁੱਖ ਬਿਮਾਰੀਆਂ ਹਨ ਤੇ ਕਈ ਵਿਚਾਰੇ ਲੋਕ ਤਾਂ ਅੰਗਹੀਣ ਹੁੰਦੇ ਆ। ਇਹ ਕਹਿੰਦਿਆਂ ਕਹਿੰਦਿਆਂ ਉਹ ਪਰਮਾਤਮਾ ਦਾ ਸ਼ੁਕਰਾਨਾ ਕਰ ਰਿਹਾ ਸੀ। ਹੁਣ ਉਸ ਦੀ ਸੋਚ ਬਿਲਕੁਲ ਬਦਲ ਚੁੱਕੀ ਸੀ। ਉਹਨੂੰ ਇੰਝ ਲੱਗਾ ਜਿਵੇਂ ਉਸ ਦਾ ਸਰੀਰ, ਮਨ ਤੇ ਸਿਰ ਹਲਕਾ ਹੋ ਗਿਆ ਹੋਵੇ। ਉਸਨੇ ਆਪਣੇ ਮਨ ਅੰਦਰ ਇੱਕ ਅਜੀਬ ਜਿਹੀ ਸ਼ਾਂਤੀ ਨੂੰ ਮਹਿਸੂਸ ਕੀਤਾ। ਉਸ ਦੀਆਂ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ ਖਤਮ ਹੋ ਗਈਆਂ ਸਨ। ਉਹ ਆਦਮੀ ਆਪਣੇ ਬੱਚੇ ਕੋਲ ਗਿਆ। ਉਸਨੇ ਆਪਣੇ ਸੁੱਤੇ ਹੋਏ ਬੱਚੇ ਦਾ ਮੱਥਾ ਚੁੰਮਿਆ, ਆਪਣੇ ਬੇਟੇ ਤੇ ਪਰਮਾਤਮਾ ਦਾ ਧੰਨਵਾਦ ਕੀਤਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਏ ਕਿ ਇਹ ਜਿਹੜੀ ਸਾਰੀ ਜ਼ਿੰਦਗੀ ਵਿੱਚ ਜੋ ਵੀ ਪਰੇਸ਼ਾਨੀਆਂ ਹਨ, ਜਦੋਂ ਤੱਕ ਅਸੀਂ ਉਸ ਨੂੰ ਨਕਾਰਾਤਮਕ ਨਜ਼ਰੀਏ ਨਾਲ ਵੇਖਦੇ ਰਵਾਂਗੇ, ਉਦੋਂ ਤੱਕ ਅਸੀਂ ਆਪਣੇ ਆਪ ਨੂੰ ਪਰੇਸ਼ਾਨੀ ਨਾਲ ਘਿਰਿਆ ਹੀ ਪਾਵਾਂਗੇ ਤੇ ਪਰੇਸ਼ਾਨ ਰਵਾਂਗੇ। ਜਦੋਂ ਅਸੀਂ ਪਰੇਸ਼ਾਨੀਆਂ ਨੂੰ ਪੋਜ਼ੀਟਿਵ ਨਜ਼ਰੀਏ ਨਾਲ ਦੇਖਾਂਗੇ ਤਾਂ ਉਹ ਪਰੇਸ਼ਾਨੀਆਂ, ਚਿੰਤਾਵਾਂ ਖਤਮ ਹੋ ਜਾਣਗੀਆਂ। ਹਰੇਕ ਮਨੁੱਖ ਦੇ ਦਿਮਾਗ ਵਿੱਚ ਦੋ ਘੋੜੇ ਦੌੜਦੇ ਹਨ, ਨੈਗੇਟਿਵ ਤੇ ਪੋਜ਼ੀਟਿਵ। ਜਿਸ ਨੂੰ ਜ਼ਿਆਦਾ ਖੁਰਾਕ ਪਾਓਗੇ ਉਹੀ ਜਿੱਤੇਗਾ। ਆਓ ਹੁਣ ਆਪਾਂ ਇੱਕ ਹੋਰ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਸੇ ਨਗਰ ਵਿੱਚ ਦੋ ਸੰਤ ਰਹਿੰਦੇ ਸਨ। ਇੱਕ ਛੋਟੀ ਜਿਹੀ ਝੌਂਪੜੀ ਵਿੱਚ ਉਹ ਰੋਜ਼ ਸਵੇਰੇ ਸਵੇਰੇ ਦੋਵੇਂ ਵੱਖਰੇ ਵੱਖਰੇ ਪਿੰਡ ਵਿੱਚ ਜਾਂਦੇ ਤੇ ਭਿੱਖਿਆ ਮੰਗ ਕੇ ਲੈ ਆਉਂਦੇ ਤੇ ਫਿਰ ਸਾਰਾ ਦਿਨ ਰੱਬ ਦਾ ਨਾਂ ਲੈਂਦੇ। ਭਿੱਖਿਆ ਨਾਲ ਹੀ ਉਹਨਾਂ ਦਾ ਜੀਵਨ ਚੱਲ ਰਿਹਾ ਸੀ। ਇੱਕ ਦਿਨ ਉਹ ਦੋਵੇਂ ਭਿੱਖਿਆ ਮੰਗਣ ਵੱਖਰੇ ਵੱਖਰੇ ਪਿੰਡਾਂ ਵਿੱਚ ਗਏ। ਜਦੋਂ ਵਾਪਸ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਪਿੰਡ ਵਿੱਚ ਤੂਫਾਨ ਆਇਆ ਸੀ ਤੇ ਜਦੋਂ ਪਹਿਲੇ ਸੰਤ ਨੇ ਆ ਕੇ ਆਪਣੀ ਝੌਂਪੜੀ ਦੇਖੀ ਤਾਂ ਝੌਂਪੜੀ ਅੱਧੀ ਟੁੱਟੀ ਹੋਈ ਸੀ।
ਉਹ ਗੁੱਸੇ ਨਾਲ ਰੱਬ ਤੇ ਚਿੱਲਾਉਣ ਲੱਗਿਆ। ਕਹਿਣ ਲੱਗਾ, ਇੰਨੀ ਪਾਠ ਪੂਜਾ ਕਰਦੇ ਆਂ, ਇੰਨੀ ਭਗਤੀ ਬੰਦਗੀ ਕਰਦੇ ਆਂ, ਚੋਰ ਲੁਟੇਰਿਆਂ ਦੇ ਘਰ ਤੇ ਸਹੀ ਸਲਾਮਤ ਆ, ਉਹਨਾਂ ਨੂੰ ਕੁਝ ਨਹੀਂ ਹੁੰਦਾ ਤੇ ਸਾਡੀ ਝੌਂਪੜੀ ਤੋੜ ਕੇ ਰੱਖ ਦਿੱਤੀ ਰੱਬ ਨੇ। ਰੱਬ ਵੀ ਚੰਗੇ ਨਾਲ ਬੁਰਾ ਕਰਦਾ ਤੇ ਮਾੜੇ ਲੋਕਾਂ ਦਾ ਸਾਥ ਦਿੰਦਾ। ਰੱਬ ਬੜਾ ਹੀ ਬੇਰਹਿਮ ਆ। ਐਨੇ ਚਿਰ ਨੂੰ ਦੂਸਰਾ ਸੰਤ ਆਇਆ। ਉਸਨੇ ਟੁੱਟੀ ਝੌਂਪੜੀ ਦੇਖੀ ਤਾਂ ਖੁਸ਼ ਹੋਇਆ। ਉਸਨੇ ਜ਼ਮੀਨ ਤੇ ਮੱਥਾ ਲਾ ਕੇ ਰੱਬ ਦਾ ਸ਼ੁਕਰ ਕੀਤਾ ਤੇ ਕਿਹਾ, ਤੂੰ ਆਪਣੇ ਭਗਤਾਂ ਦੀ ਲਾਜ ਰੱਖਦਾ। ਐਨੇ ਭਿਅੰਕਰ ਤੂਫਾਨ ਵਿੱਚ ਵੀ ਸਾਡੀ ਅੱਧੀ ਝੌਂਪੜੀ ਸਹੀ ਸਲਾਮਤ ਆ। ਹੁਣ ਅਸੀਂ ਇਸ ਵਿੱਚ ਆਰਾਮ ਕਰ ਸਕਾਂਗੇ। ਅੱਜ ਤੋਂ ਮੇਰਾ ਵਿਸ਼ਵਾਸ ਤੇਰੇ ਤੇ ਹੋਰ ਵੱਧ ਗਿਆ ਏ। ਇਹਨਾਂ ਕਹਾਣੀਆਂ ਤੋਂ ਸਾਨੂੰ ਇਹ ਪਤਾ ਲੱਗਦਾ ਏ ਕਿ ਨੈਗੇਟਿਵ ਵਿਚਾਰਾਂ ਤੋਂ ਮਾਨਸਿਕ ਪਰੇਸ਼ਾਨੀ ਪੈਦਾ ਹੁੰਦੀ ਹੈ। ਸਾਨੂੰ ਚੰਗੀਆਂ ਚੀਜ਼ਾਂ ਵੀ ਦਿਖਾਈ ਨਹੀਂ ਦਿੰਦੀਆਂ। ਜਿਵੇਂ ਲੋਹੇ ਨੂੰ ਕੋਈ ਨਸ਼ਟ ਨਹੀਂ ਕਰ ਸਕਦਾ, ਪਰ ਉਸ ਦਾ ਆਪਣਾ ਜੰਗ ਉਹਨੂੰ ਨਸ਼ਟ ਕਰ ਸਕਦਾ ਹੈ। ਐਸੇ ਤਰ੍ਹਾਂ ਮਨੁੱਖ ਨੂੰ ਕੋਈ ਨਸ਼ਟ ਨਹੀਂ ਕਰ ਸਕਦਾ, ਪਰ ਉਸ ਦੀ ਨਕਾਰਾਤਮਕ ਸੋਚ ਹੀ ਉਹਨੂੰ ਖਤਮ ਕਰ ਸਕਦੀ ਹੈ।